ਦੋਸਤੋ, ਸਮਾਂ ਬਹੁਤ ਹੋ
ਜਿੰਦਾਬਾਦ।
ਸਰਦਾਰ ਗੁਰਦਿਆਲ ਸਿੰਘ ਜੀ, ਉਹਨਾਂ ਨੂੰ ਆਪਣੇ ਘਰ, ਆਪਣੇ ਪਰਿਵਾਰ ਵਿੱਚ ਵਾਪਸੀ ਕਰਾਉਣ ਲੱਗਿਆ। ਆਓ ਜੀ ਗੁਰਦਿਆਲ ਸਿੰਘ ਜੀ। ਗੁਰਦਿਆਲ ਸਿੰਘ ਜੀ ਆਪਣੇ ਪਰਿਵਾਰ ਸ਼ਾਮਲ ਹੋ ਗਏ। ਹੁਣ ਮੈਂ ਖਹਿਰਾ ਸਾਹਿਬ ਨੂੰ ਬੇਨਤੀ ਕਰੂੰਗਾ, ਉਹ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਨਗੇ। ਪਹਿਲਾਂ ਜੈਕਾਰਾ ਨਾਰਾ ਲਾਉਂਗਾ, ਸਾਥ ਦਿਓਗੇ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ। ਮੇਰੀ ਮਾਮਾ ਦਾ ਪੱਲੜਾ ਭਾਰੀ ਹੈ ਭਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਹਿਰਾ ਸਾਹਿਬ ਤੁਹਾਡੇ ਨਾਲ।
ਹਾਲ ਇਸ ਸ਼ੈੱਡ ਵਿੱਚ ਇਕੱਤਰ ਸਾਰੇ ਸਤਿਕਾਰਯੋਗ ਹਾਜ਼ਰੀਨ, ਪਹਿਲਾਂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ। ਸਾਡੇ ਬਲਾਕਾਂ ਦੇ ਪ੍ਰਧਾਨ ਸਾਹਿਬ ਅਤੇ ਸਾਜਮਾਨ ਬਹੁਤ ਵੱਡੀ ਤਾਦਾਦ ਹੈ। ਇਹ ਸਮਝ ਕੇ ਚੱਲੋ ਕਿ ਤੁਸੀਂ ਲੋਕ ਸਭਾ ਵਿੱਚ ਇੱਕ ਆਪਣਾ ਸੰਗਰੂਰ ਦਾ ਤੇ ਪੰਜਾਬ ਦਾ ਕੇਸ ਲੜਨ ਵਾਸਤੇ ਇੱਕ ਚੰਗਾ ਵਕੀਲ ਚੁਣਨਾ ਹੈ। ਜੇ ਤੁਸੀਂ ਚੰਗਾ ਵਕੀਲ ਚੁਣੋਗੇ ਤੇ ਆਪਣਾ ਪੰਜਾਬ ਦਾ ਕੇਸ, ਸੰਗਰੂਰ ਦਾ ਕੇਸ, ਸਾਡੇ ਵਾਸਤੇ ਕੋਈ ਚੰਗੇ ਪ੍ਰੋਜੈਕਟ, ਕੋਈ ਚੰਗੇ ਲੋਕ ਹਿੱਤਾਂ ਦੇ ਕੰਮ ਕਰਾ ਸਕਾਂਗੇ, ਆਪਣੇ ਸੰਗਰੂਰ ਦੇ ਵਾਸਤੇ ਕੋਈ ਪ੍ਰਾਪਤੀਆਂ ਕਰਾ ਸਕਾਂਗੇ, ਗਰੀਬਾਂ ਲਈ, ਮਜ਼ਲੂਮਾਂ ਲਈ, ਕਿਰਤੀਆਂ ਲਈ, ਕਾਮਿਆਂ ਲਈ, ਛੋਟੇ ਕਿਸਾਨਾਂ ਲਈ, ਛੋਟੇ ਦੁਕਾਨਦਾਰ ਤੇ ਛੋਟੇ ਵਪਾਰੀ ਦੀ ਆਵਾਜ਼ ਜ਼ੋਰਦਾਰ ਢੰਗ ਨਾਲ ਉਹ ਵਕੀਲ ਚੱਕ ਸਕੇਗਾ। ਤੇ ਫਰਜ਼ ਕਰੋ ਆਪਣਾ ਵਕੀਲ ਕਮਜ਼ੋਰ ਹੋਇਆ, ਡਰਪੋਕ ਹੋਇਆ ਜਾਂ ਲਾਲਚੀ ਹੋਇਆ ਤੇ ਆਪਣਾ ਕੇਸ ਖਰਾਬ ਹੋ ਜਾਊਗਾ। ਇਸ ਲਈ ਹੁਣ ਇਸ ਵਕਤ ਲੋਕ ਸਭਾ ਦੇ ਉਮੀਦਵਾਰਾਂ ਦੀ ਸਾਰੀ ਕਾਰਜਸ਼ੈਲੀ ਉਹ ਲਗਭਗ ਤੁਹਾਡੇ ਸਾਹਮਣੇ ਬਿਲਕੁਲ ਸਾਫ਼ ਸਾਫ਼ ਸ਼ੀਸ਼ੇ ਦੀ ਤਰ੍ਹਾਂ ਤੁਹਾਨੂੰ ਨਜ਼ਰ ਆ ਰਹੀ ਹੈ। ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਪੰਜਾਬ ਦਾ ਫਤਵਾ ਲੈ ਕੇ, 92 ਐਮਐਲਏ ਲੈ ਕੇ, ਜਿੱਤ ਕੇ ਪਿਛਲੇ 2 ਸਾਲਾਂ ਤੋਂ ਜ਼ਿਆਦਾ ਸਮਾਂ ਸਿਰਫ ਟਿੱਚਰਾਂ ਕੀਤੀਆਂ ਨੇ, ਚੁਟਕਲੇ ਸੁਣਾਏ ਨੇ, ਮਜ਼ਾਕ ਕੀਤਾ ਹੈ ਨੇ, ਸਾਡਾ ਪੈਸਾ ਬੇਲੋੜੀ ਇਸ਼ਤਿਹਾਰਬਾਜ਼ੀ ਤੇ ਉਡਾਇਆ ਹੈ।
ਇੱਕ ਖਾਸ ਬਹੁਤ ਵੱਡਾ ਫੈਸਲਾ ਹੋਣਾ ਹੈ। ਜਿਵੇਂ ਹੁਣ ਫਿਰਦੇ ਆ ਨਾ ਸਾਰੀਆਂ ਪਾਰਟੀਆਂ ਦੇ ਲੀਡਰ, ਇਹ ਸੋਚ ਕੇ ਕਿ ਵੋਟ ਜੇ ਪਊਗੀ ਤਾਂ ਮੈਂ ਜਿੱਤੂਗਾ। ਹੁਣ ਆਪਣੀ ਕਾਂਗਰਸ ਪਾਰਟੀ ਹੈ, ਤੁਹਾਡਾ ਹੱਕ ਜਿਹੜਾ ਬੀਜੇਪੀ ਵਾਲੇ ਖੋਹਣਾ ਚਾਹੁੰਦੇ ਆ ਕਿ ਸੰਵਿਧਾਨ ਬਦਲ ਦਿਆਂਗੇ, ਆਹ ਲੋਕਤੰਤਰ ਕਹਿੰਦੇ ਆ ਤੁਹਾਡੇ ਰਾਜ ਨੂੰ ਕਿ ਲੋਕਤੰਤਰ, ਲੋਕਾਂ ਦੀ ਮਰਜ਼ੀ ਦਾ ਰਾਜ। ਲੋਕਤੰਤਰ ਚੱਕ ਦਿਆਂਗੇ। ਕਿਸੇ ਕੋਲੇ ਲੋੜ ਨਹੀਂ ਵੋਟ ਦੀ ਜਾਣ ਵਾਸਤੇ। ਉੱਤੇ ਜਿਹੜੇ ਪੜ੍ਹੇ ਲਿਖੇ 10 ਹੈਗੇ ਆ ਹੋਰ ਹਾਈ ਲੋਕਾਂ ਦੇ ਪਾਵਰ ਦੇ, ਉਹ ਲੋਕ ਹੋਇਆ ਕਰਨਗੇ ਜਿਹੜੇ 1000 2000 ਸੈਂਟਰ ਲੈਵਲ ਤੇ ਸਰਕਾਰ ਬਣਾ ਦਿਆ ਕਰਨਗੇ, ਜਾਂ ਕਈ ਬਾਹਰ ਦੇ ਮੁਲਕਾਂ ਵਾਂਗੂ ਤਾਨਾਸ਼ਾਹੀ ਧੱਕੇ ਦੀ ਸਰਕਾਰ ਚੱਲੂਗੀ। ਕੋਈ ਹਾਲ ਨਹੀਂ ਪੁੱਛਣਾ, ਕੋਈ ਪਰਵਾਹ ਨਹੀਂ ਲੋਕਾਂ ਦੀ ਕਰਨੀ ਔਰ ਕਿਸੇ ਨੂੰ ਕੋਈ ਸਹੂਲਤ ਨਹੀਂ ਦੇਣੀ, ਕਿਸੇ ਦੇ ਕੋਈ ਦੁੱਖ ਸੁੱਖ 'ਚ ਨਹੀਂ ਖੜਨਾ। ਇਹ ਲੋਕਤੰਤਰ ਨੂੰ ਖਤਮ ਕਰਨ ਤੇ ਤਾਨਾਸ਼ਾਹੀ ਦਾ ਰਾਜ ਕਰਨ ਵਿਚਾਲੇ ਲੜਾਈ ਹੈ, ਵੋਟਾਂ ਦੀ ਇਕੱਲੀ ਲੜਾਈ ਨਹੀਂ। ਇਸ ਲੜਾਈ ਦੇ ਵਿੱਚ ਜੇ ਉਹ ਤਾਨਾਸ਼ਾਹ ਬੀਜੇਪੀ ਵਾਲੇ ਜਿੱਤ ਜਾਂਦੇ ਆ, ਆਪਣੇ ਪੱਲੇ ਕੱਖ ਨਹੀਂ ਰਹਿੰਦਾ। ਐਮਐਲਏ ਐਮਪੀ ਛੱਡ ਦਿਓ, ਤੁਸੀਂ ਸਾਡੇ ਜਿਹੜੇ ਗਰੀਬ ਵਰਗਾਂ ਦੇ ਭੈਣ ਭਰਾ ਬੈਠੇ ਹੋ, ਪਿੰਡਾਂ ਦੇ ਕਿਸਾਨ ਬੈਠੇ ਹੋ, ਸ਼ਹਿਰੀ ਬੈਠੇ ਹੋ, ਆੜ੍ਹਤੀਏ ਬੈਠੇ ਹੋ, ਵਪਾਰੀ ਬੈਠੇ ਹੋ, ਮਜ਼ਦੂਰ ਬੈਠੇ ਹੋ, ਸਾਡੇ ਕੋਲ ਕੋਈ ਤਾਕਤ ਨਹੀਂ ਰਹਿਣੀ ਕਿ ਅਸੀਂ ਆਪਦਾ ਜ਼ੋਰ ਪਾ ਕੇ ਸਰਕਾਰ ਤੋਂ ਕੋਈ ਚੀਜ਼ ਮੰਗਾ ਚਲੀਏ। ਅੱਜ ਤੁਹਾਡੇ ਹੱਕ ਦੀ ਲੜਾਈ ਲੜਨ ਲਈ ਕਿ ਇਹ ਲੋਕਾਂ ਦੀ ਜਿਹੜੀ ਤਾਕਤ ਹੈ, ਲੋਕਾਂ ਕੋਲੇ ਪਾਵਰ ਹੈ ਜਿਹੜੀ, ਲੋਕਾਂ ਦੀ ਵੋਟ ਨਾਲ ਜਿਹੜਾ ਰਾਜ ਬਣਨਾ ਹੈ, ਅਸੀਂ ਇਹ ਰਾਜ ਨਹੀਂ ਖਤਮ ਹੋਣ ਦੇਣਾ। ਲੜਾਈ ਆ ਹੈ ਤੁਹਾਡੇ ਵਾਸਤੇ, ਤੁਹਾਡੇ ਲਈ, ਤੁਹਾਡੇ ਕੋਲੇ ਤਾਕਤ ਰਹੇ। ਅੱਜ ਇਹ ਲੜਾਈ ਹੈ ਜਿਹੜੀ ਰਾਹੁਲ ਗਾਂਧੀ, ਖੜਗੇ ਜੀ ਲੈ ਕੇ ਚੱਲੇ ਆ ਤੇ ਮੋਦੀ ਕਹਿੰਦਾ ਮੈਨੂੰ ਤਾਂ ਲੋੜ ਨਹੀਂ, 1000 ਕੁ ਬੰਦਾ ਹੋਊ ਉੱਪਰ, ਉਹਦੇ ਨਾਲ ਬਣ ਜਾ ਕਰੂ, ਮੈਂ ਕੀ ਲੈਣਾ ਇਹਨਾਂ ਲੋਕਾਂ ਤੋਂ। ਇਹ ਲੜਾਈ ਆਪਾਂ ਲੜ ਰਹੇ ਹਾਂ, ਤਾਂ ਤੁਹਾਨੂੰ ਤਕਲੀਫ ਦਿੱਤੀ ਹੈ ਮੇਰੇ ਭੈਣੋ ਤੇ ਭਰਾਵੋ। ਦੂਜੇ ਪਾਸੇ ਮੈਂ ਤਾਂ ਹੈਰਾਨ ਆ ਵੀ ਇੱਥੇ ਹੋਈ ਕੀ ਜਾਂਦਾ ਹੈ। ਅੱਜ ਕਿਵੇਂ ਇੱਥੇ ਮੇਰੇ ਭਰਾ ਬੈਠੇ ਆ ਕਿ ਸਾਨੂੰ ਮੁਆਵਜ਼ਾ ਮਿਲੂਗਾ, ਔਖੇ ਸੌਖੇ ਹੋ ਕੇ ਫਸਲਾਂ ਜਿਹੜੇ ਕਹਿੰਦੇ ਸੀ ਬਾਅਦ ਚ ਗਰਦੌਰੀਆਂ ਕਰਾਵਾਂਗੇ, ਮਾਨ ਕਹਿੰਦਾ ਸੀ, ਨਾ ਗਰਦੌਰੀਆਂ ਹੋਈਆਂ ਨਾ ਪੈਸਾ ਆਇਆ। ਅੱਜ ਉਹ ਉਡੀਕਦੇ ਆ। ਜਿਹੜਾ ਕਹਿੰਦਾ ਸੀ ਸੱਥਾਂ 'ਚੋਂ ਬਹਿ ਕੇ ਸਰਕਾਰ ਚੱਲੂ, ਆ ਭਗਵੰਤ ਮਾਨ, ਇਹ ਸੱਥਾਂ ਉਡੀਕਦੀਆਂ ਨੇ ਕਿ ਕਦੋਂ ਆਉਣਗੇ, ਸੱਥ 'ਚ ਸਰਕਾਰ ਚਲਾਉਣਗੇ। ਆ ਬੈਠੀਆਂ ਮੇਰੀਆਂ ਭੈਣਾਂ, ਇਹਨਾਂ ਨੂੰ ਕਿਹਾ ਸੀਗਾ ਬਹਿੰਦਿਆਂ ਸਾਰ 1000 ਦੇਵਾਂਗੇ। ਵਿਚਾਰੀਆਂ ਬਾਰ-ਬਾਰ ਆਵਦੇ ਬੈਂਕ ਦੀਆਂ ਕਾਪੀਆਂ ਫਰੋਲਦੀਆਂ ਵੀ 1000 ਆਇਆ ਭਗਵੰਤ ਮਾਨ ਦਾ, ਉੱਥੇ ਲੱਗਦਾ ਪਤਾ ਵੀ ਕੋਈ ਨਹੀਂ ਆਇਆ, ਬੈਠੀਆਂ ਰਹੋ ਘਰੇ ਆਰਾਮ ਨਾਲ। ਇਹ ਜਿਹੜੇ ਇੱਕ ਪਾਸੇ ਤੁਸੀਂ ਤਾਂ ਮੰਗਦੇ ਹੋ ਨਾ ਦੁੱਖ, ਭੁੱਖ, ਰੋਟੀ, ਮੁਸ਼ਕਲ, ਆਪਾਂ ਤਾਂ ਇਹ ਮੰਗਦੇ ਆ, ਤੇ ਇੱਥੇ ਹੋਈ ਕੀ ਜਾਂਦਾ ਹੈ? ਭਗਵੰਤ ਮਾਨ ਤਾਂ ਕਿੱਕਲੀਆਂ ਪਾਉਂਦੇ ਫਿਰਦੇ ਆ। ਭਾਈ, ਕਿੱਕਲੀਆਂ ਨਾਲ ਢਿੱਡ ਭਰੂਗਾ? ਉਹਨਾਂ ਦਾ ਭਰ ਸਕਦਾ ਹੈ। ਜਿਵੇਂ ਉਹ ਕਹਿੰਦੇ ਸੀ ਨਾ, ਰੋਮ ਸੜਿਆ ਜਾਂਦਾ, ਨੀਰੂ ਬੰਸਰੀ ਵਜਾਉਂਦਾ।